ਜੇਕਰ ਤੁਸੀਂ ਵੀ ਹੋ ਰਹੇ ਹੋ ਬਲੈਕਮੇਲ ਤਾਂ ਹੁਣੇ ਹੀ ਦੇਖੋ ਆ ਵੀਡੀਓ। ਨਹੀਂ ਦਿੱਤਾ ਧਿਆਨ ਤਾਂ ਬਰਬਾਦੀ ਦਾ ਦਿਨ ਦੂਰ ਨਹੀਂ। ਬਸ ਆ ਨਿੱਕਾ ਜਿਹਾ ਕੰਮ ਸਕਦਾ ਹੈ ਤੁਹਾਨੂੰ ਬਚਾ। ਅੱਜ ਕੱਲ੍ਹ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ ਜਦੋਂ ਪਿਆਰ ਦੇ ਜਾਲ ਦੇ ਵਿੱਚ ਫਸਾ ਕੇ ਕੁੜੀਆਂ ਬਲੈਕਮੇਲ ਕਰਦੀਆਂ ਨੇ ਜਾਂ ਮੁੰਡੇ ਕੁੜੀਆਂ ਨੂੰ ਬਲੈਕਮੇਲ ਕਰਦੇ ਨੇ। ਤਾਂ ਹੁਣ ਸਾਈਬਰ ਕ੍ਰਾਈਮ ਵੀ ਬਹੁਤ ਜ਼ਿਆਦਾ ਵੱਧ ਗਿਆ। ਆਨਲਾਈਨ ਜੋ ਹੈ ਫਰਾਡ ਕੀਤੇ ਜਾ ਰਹੇ ਨੇ, ਤਾਂ ਆਨਲਾਈਨ ਲੋਕਾਂ ਨੂੰ ਬਲੈਕਮੇਲਿੰਗ ਦਾ ਵੀ ਸ਼ਿਕਾਰ ਬਣਾਇਆ ਜਾ ਰਿਹਾ। ਦੱਸ ਦਈਏ ਕਿ ਅੱਜਕੱਲ੍ਹ ਅਜਿਹੇ ਇੰਨੇ ਸਾਰੇ ਕੇਸ ਦੇਖਣ ਨੂੰ ਮਿਲ ਰਹੇ ਨੇ ਕਿ ਜੋ ਲੋਕ ਨੇ ਇੰਸਟਾ ਜਾਂ ਅਜਿਹੇ FACEBOOK ਜਾਂ ਅਜਿਹੇ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਜਿਨ੍ਹਾਂ ਤੇ ਫੇਕ ਆਈਡੀਜ਼ ਬਣਾਉਂਦੇ ਨੇ, ਫਿਰ ਕੁੜੀਆਂ ਬਣ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ ਸਾਹਮਣੇ ਵਾਲੇ ਬੰਦੇ ਦੇ ਨਾਲ, ਫਿਰ ਉਸ ਨੂੰ ਵੀਡੀਓ ਕਾਲ ਕੀਤੀ ਜਾਂਦੀ ਹੈ ਤਾਂ ਉਸ ਦੀਆਂ ਅਸ਼ਲੀਲ ਤਸਵੀਰਾਂ ਲੈ ਲਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਬਲੈਕਮੇਲ ਕੀਤਾ ਜਾਂਦਾ ਹੈ। ਪੈਸਿਆਂ ਦੇ ਲਈ ਬਲੈਕਮੇਲ ਹੁੰਦਾ ਤਾਂ ਬੰਦਾ ਡਰਦਾ ਮਾਰਾ ਬਹੁਤ ਦਿਨਾਂ ਤੱਕ ਗੱਲਾਂ ਮੰਨ ਵੀ ਲੈਂਦਾ ਹੈ, ਤਾਂ ਪੈਸੇ ਦੇ ਦਿੰਦਾ, ਪਰ ਉਹਨਾਂ ਦੀਆਂ ਮੰਗਾਂ ਖਤਮ ਨਹੀਂ ਹੁੰਦੀਆਂ, ਤਾਂ ਅਖੀਰ ਬਰਬਾਦੀ ਦਾ ਦਿਨ ਬੰਦੇ ਦਾ ਦੂਰ ਨਹੀਂ ਹੁੰਦਾ। ਕੁਝ ਤਾਂ ਪਹਿਲਾਂ ਹੀ ਡਰ ਜਾਂਦੇ ਨੇ, ਕੁਝ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਵੇ ਦਾ ਵੀ ਸੋਚਣ ਲੱਗ ਜਾਂਦੇ ਨੇ। ਪਰ ਜੇਕਰ ਤੁਸੀਂ ਜਾਂ ਤੁਹਾਡਾ ਕੋਈ ਜਾਣ ਪਛਾਣ ਵਾਲਾ ਜਾਂ ਜੇਕਰ ਤੁਹਾਡੇ ਸਾਹਮਣੇ ਕੋਈ ਬਲੈਕਮੇਲ ਹੋ ਰਿਹਾ ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਦੱਸੋ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਿਆ ਜਾਏਗਾ, ਜੇਕਰ ਤੁਸੀਂ ਬਲੈਕਮੇਲ ਹੋ ਰਹੇ ਹੋ, ਵੀਡੀਓ ਦੇ ਰਾਹੀਂ ਬਲੈਕਮੇਲਿੰਗ ਤੁਹਾਨੂੰ ਹੋ ਰਹੀ ਹੈ ਤਾਂ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਵੇਂ ਤੁਸੀਂ ਬਲੈਕਮੇਲਰ ਨੂੰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਲਿਆ ਸਕਦੇ ਹੋ। ਸੋ ਜ਼ਿਆਦਾ ਸਮਾਂ ਨਾ ਗਵਾਈਏ, ਵਧਦੇ ਹਾਂ ਇਸ ਰਿਪੋਰਟ ਦੇ ਵੱਲ। ਜੇਕਰ ਤੁਹਾਨੂੰ ਵੀ ਕੋਈ WhatsApp ਤੇ ਵੀਡੀਓ ਕਾਲ ਕਰਕੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਸ ਦੇ ਲਈ ਤੁਹਾਨੂੰ ਅਜਿਹੀ ਸਥਿਤੀ ਦੇ ਵਿੱਚ ਕਿਸੇ ਦੇ ਝਾਂਸੇ 'ਚ ਆਉਣ ਦੀ ਲੋੜ ਨਹੀਂ ਹੈ। ਤੁਹਾਨੂੰ ਕੁਝ ਤਰੀਕੇ ਅਪਣਾਉਣੇ ਚਾਹੀਦੇ ਨੇ ਜਿਸ ਤੋਂ ਤੁਸੀਂ ਬਚ ਸਕਦੇ ਹੋ। ਇਸ ਦੇ ਲਈ ਇਸ ਵੱਧਦੀ ਤਕਨੀਕ ਨੇ ਲੋਕਾਂ ਦੇ ਲਈ ਕਈ ਸਮੱਸਿਆਵਾਂ ਵੀ ਖੜੀਆਂ ਕਰ ਦਿੱਤੀਆਂ ਨੇ। ਹੁਣ ਤਕਨੀਕ ਦੀ ਵਰਤੋਂ ਦੇ ਨਾਲ ਲੋਕਾਂ ਨੂੰ ਠੱਗਣਾ ਆਸਾਨ ਹੋ ਗਿਆ। ਅੱਜਕੱਲ੍ਹ WhatsApp ਤੇ ਵੀਡੀਓ ਕਾਲ ਦੇ ਰਾਹੀਂ ਲੋਕਾਂ ਨੂੰ ਫਰਜ਼ੀ ਵੀਡੀਓ ਬਣਾ ਕੇ ਬਲੈਕਮੇਲ ਕਰਨ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਲੋਕਾਂ ਨੂੰ ਬਹੁਤ ਸਾਰਾ ਪੈਸਾ ਲੁਟਾਉਣਾ ਪੈ ਰਿਹਾ। ਠੱਗ ਉਹਨਾਂ ਦੀਆਂ ਜੇਬਾਂ 'ਚੋਂ ਜ਼ਬਰਦਸਤੀ ਬਲੈਕਮੇਲਿੰਗ ਕਰਕੇ ਪੈਸੇ ਕਢਵਾਉਂਦੇ ਨੇ। ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ ਜਿੱਥੇ ਲੜਕੀਆਂ WhatsApp ਤੇ ਵੀਡੀਓ ਕਾਲ ਕਰਕੇ ਅਸ਼ਲੀਲ ਵੀਡੀਓਜ਼ ਬਣਾਉਂਦੀਆਂ ਨੇ ਅਤੇ ਫਿਰ ਡਰਾ ਧਮਕਾ ਕੇ ਪੈਸੇ ਵਸੂਲਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਜੇਕਰ ਕੋਈ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੀ ਧੋਖਾਧੜੀ ਕਰਨ ਦੀ ਕੋਸ਼ਿਸ਼ ਕਰਦਾ ਹੈ ਫਿਰ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਤੁਹਾਨੂੰ ਬਹੁਤ ਸਾਵਧਾਨੀ ਦੇ ਨਾਲ ਕੰਮ ਕਰਨਾ ਪਏਗਾ। ਤੁਹਾਨੂੰ ਬਲੈਕਮੇਲਰ ਦਾ ਨੰਬਰ ਅਤੇ ਉਸ ਦੇ ਨਾਲ ਜੁੜੀ ਸਾਰੀ ਜਾਣਕਾਰੀ ਇਕੱਠੀ ਕਰਨੀ ਹੋਏਗੀ।
ਕਿਉਂਕਿ ਬਾਅਦ ਦੇ ਵਿੱਚ ਇਹ ਤੁਹਾਡੇ ਲਈ ਸਬੂਤ ਵਜੋਂ ਕੰਮ ਆਵੇਗੀ। ਸਾਰੇ ਸਬੂਤਾਂ ਦੇ ਨਾਲ ਤੁਹਾਨੂੰ ਆਪਣੀ ਸ਼ਿਕਾਇਤ ਭਾਰਤ ਸਰਕਾਰ ਦੀ ਅਧਿਕਾਰਤ website cyber crime dot government dot in ਤੇ ਦਰਜ ਕਰਨੀ ਪਏਗੀ। ਅਜਿਹਾ ਕਰਕੇ ਜਦੋਂ ਤੁਸੀਂ ਆਪਣੀ ਸ਼ਿਕਾਇਤ ਭਾਰਤ ਸਰਕਾਰ ਦੀ ਅਧਿਕਾਰਤ ਵੈਬਸਾਈਟ ਤੇ ਦਰਜ ਕਰਵਾ ਦੋਗੇ, ਤਾਂ ਤੁਹਾਡੇ ਜੋ ਦਿੱਤੇ ਗਏ ਸਬੂਤ ਨੇ ਉਹਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ, ਤਾਂ ਦੇਖਿਆ ਜਾਏਗਾ ਕਿ ਅਸਲ ਦੇ ਵਿੱਚ ਤੁਹਾਡੀ ਕੋਈ ਗਲਤੀ ਹੈ ਜਾਂ ਨਹੀਂ, ਜਾਂ ਤੁਹਾਨੂੰ ਠੱਗਿਆ ਜਾ ਰਿਹਾ ਹੈ, ਤੁਹਾਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਫਿਰ ਜਿਹੜੇ ਲੋਕ ਤੁਹਾਨੂੰ ਬਲੈਕਮੇਲ ਕਰ ਰਹੇ ਹੋਣਗੇ, ਉਹਨਾਂ ਤੱਕ ਸਾਈਬਰ ਕ੍ਰਾਈਮ ਦੇ ਬੰਦੇ ਪਹੁੰਚ ਕਰਦੇ ਨੇ। ਫਿਰ ਤੁਹਾਨੂੰ ਜਿੱਥੋਂ ਬਲੈਕਮੇਲਿੰਗ ਹੋ ਰਹੀ ਹੈ ਉਸ ਆਈਪੀ ਐਡਰੈਸ ਦਾ ਪਤਾ ਕੀਤਾ ਜਾਂਦਾ ਹੈ, ਫਿਰ ਉਹਨਾਂ ਲੋਕਾਂ ਤੇ ਸ਼ਿਕੰਜਾ ਕੱਸਿਆ ਜਾਂਦਾ ਹੈ। ਸੋ ਜੇਕਰ ਤੁਹਾਨੂੰ ਕੋਈ ਬਲੈਕਮੇਲ ਕਰ ਰਿਹਾ ਤਾਂ ਤੁਸੀਂ ਬਿਲਕੁਲ ਨਹੀਂ ਡਰਨਾ, ਕਿਉਂਕਿ ਜੇਕਰ ਤੁਹਾਡੀ ਕੋਈ VIDEO ਬਣਾਈ ਗਈ ਹੈ ਕਿਸੇ ਕੁੜੀ ਜਾਂ ਕਿਸੇ ਹੋਰ ਬੰਦੇ ਦੇ ਵੱਲੋਂ, ਤਾਂ ਤੁਸੀਂ ਉਹ ਸਾਰੇ ਸਬੂਤ ਇਕੱਠੇ ਕਰਕੇ ਬਸ ਇੱਕ ਸ਼ਿਕਾਇਤ ਦੇਣੀ ਹੈ, ਜਿਸ ਤੋਂ ਬਾਅਦ ਤੁਸੀਂ ਬਚ ਸਕਦੇ ਹੋ। ਨਹੀਂ ਤਾਂ ਅੱਜ ਕੱਲ੍ਹ ਅਜਿਹੇ ਬਹੁਤ ਸਾਰੇ ਮਾਮਲੇ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਲਗਾਤਾਰ ਉਹਨਾਂ ਦੇ ਨਾਲ ਬਲੈਕਮੇਲਿੰਗ ਹੋ ਰਹੀ ਹੈ, ਤਾਂ ਇੱਕ ਦਿਨ ਅਜਿਹਾ ਆਉਂਦਾ ਹੈ, ਕਈ ਮਾਮਲੇ ਅਜਿਹੇ ਸਾਹਮਣੇ ਆਏ ਨੇ ਕਿ ਅਖੀਰ ਦੇ ਵਿੱਚ ਉਹ ਬੰਦਾ ਆਪਣੀ ਜ਼ਿੰਦਗੀ ਤੱਕ ਖਤਮ ਕਰਨ ਦੇ ਲਈ ਮਜਬੂਰ ਹੋ ਜਾਂਦਾ ਹੈ। ਸੋ ਜੇਕਰ ਤੁਹਾਡੇ ਨਾਲ ਜਾਂ ਤੁਹਾਡੇ ਕਿਸੇ ਜਾਣ ਪਹਿਚਾਣ ਵਾਲੇ ਦੇ ਨਾਲ ਅਜਿਹਾ ਹੋ ਰਿਹਾ, ਤਾਂ ਸਭ ਤੋਂ ਪਹਿਲਾਂ ਇਸ ਤਰੀਕਾ ਅਪਣਾਉਣਾ ਚਾਹੀਦਾ ਜਿਸ ਦੇ ਨਾਲ ਤੁਸੀਂ ਇਸ ਵੱਡੀ ਮੁਸ਼ਕਲ ਚੋਂ ਨਿਕਲ ਸਕਦੇ ਹੋ।